ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਨਵਰ ਸਾਰੇ ਵੀ ਨਾਲ ਸੈੱਟ ਨੇ? ਤੇ ਕਰ ਦਈਏ ਵਲੌਗ ਦੀ ਸਟਾਰਟਿੰਗ। ਤੇ 12 ਹੀ ਵੱਜ ਗਏ ਮਿੱਤਰੋ, ਅੱਜ ਆਪਣੇ ਵਲੌਗ ਸਟਾਰਟ ਨਹੀਂ ਹੋਏਗਾ। ਅੱਜ ਯਾਰ ਬੱਦਲ ਜਿਹਾ ਸੀਗਾ ਤੇ ਤਾਂ ਹੀ ਮੈਂ ਵਲੌਗ ਸਟਾਰਟ ਕੀਤਾ, ਤੇ ਤਾਂ ਵੀ ਹੁਣ ਹੀ ਆਇਆ ਮੈਂ ਤੜਕੇ ਦਾ, ਤਾਂ ਵੀ ਨਹੀਂ ਆਇਆ ਤੇ ਤਾਂ ਆਉਂਦੇ ਤੇ ਫੇਰ ਹੀ ਵਲੌਗ ਸਟਾਰਟ ਹੁੰਦਾ ਹਨਾ। ਹਵਾ ਹੀ ਵਾਹਵਾ ਵਗੀ ਜਾਂਦੀ ਆ, ਨਾ ਹੀ ਆਪਾਂ ਕੋਈ ਬੱਚਾ ਛੱਡਿਆ ਤੇ ਨਾ ਹੀ ਕੋਈ ਕਬੂਤਰ ਬਾਹਰ ਕੱਢਿਆ ਨਾ। ਤੇ ਸਕੀਮ ਜੀ ਬਣ ਰਹੀ ਆ। ਆ ਜਿਹੜਾ ਮੈਟ ਹੈਗਾ ਇਹ ਵੀ ਧੋ ਦਈਏ ਤੇ ਆ ਵੀ ਧੋ ਦਈਏ, ਆ ਪਿੰਜਰੇ ਦਾ ਮੈਟ ਆ ਨਾ। ਤੇ ਬਾਕੀ ਜਿਹੜੇ ਆਹ ਵੇ ਆ ਵਿਛਾਏ ਵੀ, ਇਹ ਵੀ ਮੈਟ ਧੋ ਦਈਏ। ਸਕੀਮ ਬਣ ਰਹੀ ਆ, ਹਜੇ ਪੂਰੀ ਸਕੀਮ ਨਹੀਂ ਬਣੀਗੀ। ਜਦੋਂ ਪੂਰੀ ਸਕੀਮ ਬਣੀ ਤੇ ਫੇਰ ਧੋਵਾਂਗੇ ਆਪਾਂ। ਉਹ ਕਿਉਂਕਿ ਯਾਰ ਮਲੱਪਾਂ ਵਾਲੀ ਦਵਾਈ ਲਾਈ ਸੀ ਆਪਾਂ ਸਾਰੇ ਕਬੂਤਰਾਂ ਨੂੰ ਤੇ ਮਲੱਪ ਮਲੂਪ ਕੱਢੇ ਆ ਤੇ। ਤੇ ਹੁਣ ਧੋ ਕੇ ਪਾਵਾਂਗੇ ਤਾਂ ਧੋ ਕੇ ਜਾਲ 'ਚ ਆਪਾਂ ਕਬੂਤਰ ਕੋਈ ਵੀ ਪਾਉਣਾ ਤਾਂ। ਬਸ ਬੈਠੇ ਆ, ਹਵਾ ਵਗੀ ਜਾਂਦੀ ਪੂਰੀ, ਨਜ਼ਾਰੇ ਆਈ ਜਾਂਦੇ ਆ। ਤੇ ਇੰਸਟਾਗ੍ਰਾਮ ਤੇ ਜਿਹੜਾ ਆਪਾਂ ਨੂੰ ਜਿਹਨੇ ਫੋਲੋ ਨਹੀਂ ਕੀਤਾ ਇੰਸਟਾਗ੍ਰਾਮ ਤੇ, ਇੰਸਟਾਗ੍ਰਾਮ ਤੇ ਫੋਲੋ ਕਰ ਲਓ। ਉਹ ਤੇ ਆਪਾਂ ਰੋਜ਼ ਰੀਲਾਂ ਪਾਈ ਦੀਆਂ, ਜਿਹੜੀਆਂ ਇੱਥੇ ਫਿਰਦੇ ਨਾ, ਇੱਥੇ ਮੈਂ ਰੀਲਾਂ ਬਣਾ ਲੈਣਾ ਵਿੱਚੋਂ ਹੀ, ਤੇ ਉਹ ਆਪਾਂ ਇੰਸਟਾਗ੍ਰਾਮ ਤੇ ਪੋਸਟ ਕਰ ਦਈਦੀਆਂ ਗਾਣਾ ਲਾ ਕੇ। ਤੇ ਬਾਕੀ ਵਲੌਗ ਕਿਵੇਂ ਲੱਗਦੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਨਾ। ਤੇ ਬਸ ਹੁਣ ਕਬੂਤਰ ਹੀ ਬਾਹਰ ਬੂਰ ਕੱਢਾਂਗੇ ਮਿੱਤਰੋ, ਬਾਜ਼ੀਆਂ ਵੀ ਆ ਗਈਆਂ ਨੇੜੇ ਹਨਾ। ਤੇ ਕੇਰਾਂ ਆਪਾਂ ਮਿੱਤਰੋ ਵਲੌਗ ਦੀ ਸਟਾਰਟਿੰਗ ਕਰਤੀ ਆ। ਓਏ ਮਿੱਤਰੋ, ਆਏ ਸੀ ਖੇਤ ਗੇੜਾ ਮਾਰਨ ਤੇ ਲਾਈਟ ਜਾ ਵੜੀ ਆ, ਬਸ ਹੁਣੇ ਗਈ ਆ, 20 ਕੁ ਮਿੰਟ ਹੋ ਗਏ। ਤੇ ਮਸ਼ੀਨ ਸ਼ੂ ਬੰਦ ਕਰਤਾ ਆਪਾਂ। ਹੱਥ ਨੇ ਆਪਣੀ ਵਾਰੀ ਵੀ ਆ ਤੇ ਇੱਕ ਰਹਿ ਗਿਆ, ਵਾਰੀ ਨਾਲ ਲੱਗ ਜੂਗਾ। ਬਾਕੀ ਪੱਠੇ ਪੁੱਠੇ ਲਾ ਦਾਂਗੇ। ਚੱਲ ਗਈ ਘਰੇ, ਧੋਈਏ ਮੈਟ ਮੂਟ ਯਾਰ ਚੱਲ ਕੇ, ਐਂ ਤਾਂ ਨਹੀਂ ਸਰਨਾ। ਮਿੱਤਰੋ, ਧੋ ਦਈਏ ਮੈਟ ਵੀ ਆਪਾਂ, ਧੁੱਪ ਵੀ ਕਹਿੰਦੇ ਪੂਰੀ ਨਿਕਲ ਆਈ ਆ। 1 ਵੱਜ ਗਿਆ, ਧੁੱਪ ਤਾਂ ਆਪੇ ਨਿਕਲਣੀ ਆ। ਕੁੰਡੀਆਂ ਹੀ ਲਾ ਲਗੇ ਯਾਰ, ਕੁੰਡੀਆਂ ਲਾਈਆਂ ਹੋਈਆਂ ਇਹਨਾਂ ਦੇ। ਚੱਕੋ ਆ ਵੇਲੋ, ਉਹ ਚ ਫਸਾਈ ਵੀ ਆ ਗੁੱਠ ਚ, ਇਹਨਾਂ ਮੈਟ ਉੱਡਦਾ ਨਹੀਂਗਾ। ਇੱਧਰ ਵੀ ਫਸਾਈ ਵੀ ਆ। ਨਿਕਲਿਆ ਭਰਾਵਾ, ਇੱਧਰ ਵੀ ਖੜੇ ਆ ਗਏ।
ਤੇ ਇਹਦਾ ਬਾਈ ਦਾ ਹੈਗਾ ਖੋਸਾ ਦਲ ਸਿੰਘ ਜੀਰਾ।
ਹਾਂ, ਬਾਈ ਮਿਲਣ ਆਏ ਆ। ਤੇ ਕਿਵੇਂ ਲੱਗੇ ਜਾਨਵਰ ਬਾਈ?
ਬਾਈ ਬਹੁਤ ਬਹੁਤ ਵਧੀਆ ਲੱਗੇ ਆ ਤੇਰੇ ਜਾਨਵਰ, ਬੜੇ ਸੋਹਣੇ ਆ ਬਾਈ, ਤੇਰੇ ਵਲੌਗ ਵੇਖੀਦੇ ਆ।
ਹਾਂਜੀ।
ਤੇ ਬਹੁਤ ਵਧੀਆ ਵਲੌਗ ਹੁੰਦੇ ਆ।
ਸੋ ਧੰਨਵਾਦ ਵਲੌਗ ਵੇਖਣ ਨੂੰ ਆਏ, ਵੇਖ ਲਓ ਜਾਨਵਰ ਹੀ। ਕਿੰਨੇ ਕੁ ਰੱਖੇ ਆਪਣੇ ਕਬੂਤਰ ਜੀ?
ਆਪਣੇ ਕੋਲੇ ਹੈਗੇ ਵੀ 50-60 ਕਬੂਤਰ ਹੈਗੇ ਆ ਆਪਣੇ ਕੋਲੇ।
ਠੀਕ ਹੈ, ਛੱਡਦੇ ਬਾਜ਼ੀਆਂ ਬੂਜ਼ੀਆਂ ਕਿ ਨਹੀਂ?
ਹਾਂਜੀ ਹਾਂਜੀ, ਬਾਜ਼ੀਆਂ ਬਾਈ ਛੱਡੀ।
ਠੀਕ ਹੈ, ਆਹ ਆਪਣੇ ਉੱਡਣ ਆਏ ਸਾਰੇ ਹੀ।
ਵੇਖੋ ਬਾਈ ਜ਼ੀਰੇ ਤੋਂ ਆਏ ਚੱਲ ਕੇ ਨਾ, ਜ਼ੀਰੇ ਕੋਲ ਹੀ ਨਾ ਪੈ ਜਾਂਦਾ ਬਾਈ, ਜ਼ਿਲ੍ਹਾ ਕਿਹੜਾ ਜੀ? ਜ਼ੀਰਾ ਹੀ ਨੇ?
ਜੀਰਾ, ਜੀਰਾ ਜੀ।
ਇਹ ਕਿੰਨੇ ਕਿਲੋਮੀਟਰ ਵਾਟ ਹੋ ਗਈ?
ਇੱਥੋਂ ਹੈਗਾ ਵਾ 60 ਕਿਲੋਮੀਟਰ ਹੋਊਗਾ।
ਹਾਂ, 60 ਕਿਲੋਮੀਟਰ ਵਾਟ ਤੋਂ ਬਾਈ ਚੱਲ ਕੇ ਆਏ ਸਪੈਸ਼ਲ ਹਨਾ, ਜਿੱਥੇ ਪਿਆਰ ਹੁੰਦਾ ਉੱਥੇ ਹੀ ਆਉਂਦੇ ਆ ਨਾ ਬਾਈ।
ਇਹ ਤਾਂ ਬਾਈ।
ਹਾਂਜੀ।
ਵਲੌਗ ਬਾਈ ਤੇਰੇ ਡੇਲੀ ਵੇਖੀਦੇ ਆ ਸਾਰੇ ਵੇਖੀਦੇ ਆ।
ਚਲੋ ਧੰਨਵਾਦ ਜੀ। ਉਹ ਕਿਵੇਂ ਲੱਗਦੇ ਵਲੌਗ ਜੀ? ਹਜੇ ਤਾਂ ਆਪਣਾ ਨਵਾਂ ਹੀ ਨਵਾਂ ਕੰਮ ਹੀ ਆ।
ਬਹੁਤ। ਨਹੀਂ ਨਹੀਂ, ਨਵਾਂ ਨਵਾਂ ਕੀ ਧੱਕ ਪਾ ਕੇ ਰੱਖੀ ਜਾਂਦੇ ਆ।
ਹਜੇ ਤਾਂ ਆਪਾਂ ਨੂੰ ਪਿਛਲੀ ਗਰਮੀ ਤਾਂ ਬਣਾਈ ਨਹੀਂ ਮੈਂ, ਹੁਣ ਸਿਆਲ ਜਿਹੇ 'ਚ ਲੱਗਾ ਸੀ ਬਣਾਉਣ।
ਜਦੋਂ ਮੈਨੂੰ ਲੱਗਦਾ ਤੇਰੀ ਬਾਜੀ ਛੁੱਟੀ ਆ ਦੂਸਰ ਵਾਲੀ ਲਾਸਟ ਜਦੋਂ ਤੁਸੀਂ।
ਹਾਂ, ਢਿਲਮੀ ਢਿਲਮੀ ਆ ਨਾਲ ਦਾ ਪਿੰਡ ਹੀ ਸਾਹਮਣੇ ਉਹ ਰਹਿੰਦਾ।
ਹਾਂ, ਨਾਲ ਹੀ। ਹਾਂ, ਉਹ ਉਦੋਂ ਤੋਂ ਤੇਰੇ ਵਲੌਗ ਵੇਖਣੇ ਸ਼ੁਰੂ ਕੀਤੇ।
ਹਾਂ, ਉਹ ਹਾਂ ਉਦੋਂ ਹੀ ਪਾਉਣ ਲੱਗਾ ਸੀ ਮੈਂ।
ਹਾਂ, ਉਦੋਂ ਹੀ ਤੇਰੇ ਮੈਂ ਵਲੌਗ ਵੇਖਣੇ ਸ਼ੁਰੂ ਕੀਤੇ ਸੀਗੇ ਜਦੋਂ।
ਨਹੀਂ, ਇੰਸਟਾਗ੍ਰਾਮ ਤੋਂ ਜੁੜੇ ਸੀ ਕਿ ਉਹੀ ਆ ਗਏ ਸੀ ਅੱਗੇ?
ਨਹੀਂ, ਜਾਣੀ ਕਿ ਤੁਹਾਡਾ ਚੈਨਲ ਰਿਕਮੈਂਡ ਹੁੰਦਾ ਸੀ ਮੈਨੂੰ, ਤੇ ਫਿਰ ਜਦੋਂ ਮੈਨੂੰ ਲੱਗਾ ਕਿ ਬਹੁਤ ਵਧੀਆ ਜਾਣਕਾਰੀ ਦਿੰਦੇ ਆ, ਚੱਲ ਵੀ ਕਬੂਤਰ ਵੀ ਇਹਨਾਂ ਕੋਲੇ ਚੰਗੇ ਆ, ਆਪਦੇ ਏਰੀਏ ਦੇ ਬੰਦੇ ਆ, ਫਿਰ ਤੁਹਾਡੇ ਮੈਂ ਰੈਗੂਲਰ ਵਲੌਗ ਜਾਣੀ ਕਿ ਵੇਖਣੇ ਸ਼ੁਰੂ ਕਰ ਦਿੱਤੇ।
ਅੱਛਾ ਜੀ। ਹਾਂਜੀ ਹਾਂਜੀ, ਇੰਟਰਸਟ ਹੀ ਬਣ ਗਿਆ ਗਾਉਣ ਤਾਂ।
ਇੰਟਰਸਟ ਬਣ ਗਿਆ ਹੁਣ, ਜਾਣੀ ਕਿ ਰੈਗੂਲਰ ਜਦੋਂ ਤੁਸੀਂ ਵਲੌਗ ਪਾਉਂਦੇ ਆ ਤੇ ਬਸ ਉਦੋਂ ਹੀ ਨਾਲ ਦੀ ਨਾਲ ਹੀ ਕੋਈ ਸੈਕਿੰਡਾਂ ਦੇ ਪਲ ਦੇ ਵਿੱਚ ਹੀ ਉਹਨੂੰ ਵੇਖ ਲਈਦਾ, ਜਾਣੀ ਕਿ ਸਾਰਾ ਵੇਖੀਦਾ।
ਚਲੋ ਧੰਨਵਾਦ ਜੀ। ਲਓ ਜੀ ਗਏ ਬਾਈ, ਤੇ ਬਾਈ ਆਪਣਾ ਵਲੌਗ ਵੀ ਵੇਖਦੇ ਹੁੰਦੇ ਆ, ਕਹਿੰਦਾ ਬਾਈ ਵਧੀਆ ਬਣਾਉਣਾ ਵਲੌਗ। ਤੇ ਧੰਨਵਾਦ ਬਾਈ ਜਿਹੜਾ ਇੰਨੀ ਦੂਰੋਂ ਮਿਲਣ ਆਏ ਆ ਨਾ, ਜੀਰੇ ਕੋਲੋਂ ਆਏ ਬਾਈ, 60 ਕਿਲੋਮੀਟਰ ਵਾਟ ਹੋਊਗਾ ਆਪਣੇ ਤੋਂ। ਤੇ ਜਿੱਥੇ ਮੋਹ ਪਿਆਰ ਹੈ ਉੱਥੇ ਬਾਈ ਆਉਂਦਾ ਹਨਾ। ਚਲੋ ਕੋਈ ਨਾ। ਤੇ ਉਹ ਸੱਚ ਰਹਿ ਗਿਆ ਆਪਣਾ ਯਾਰ ਕੱਪੜਾ ਜਿਹਾ ਵਿੱਚ, ਆਹ ਧੋਂਦੇ ਸੀ ਆਪਾਂ, ਉਦੋਂ ਨੂੰ ਬਾਈ ਆ ਗਏ ਸੀਗੇ। ਉਹ ਜਿਹੜੇ ਖੰਭ ਖੁੰਭ ਪਏ ਆ ਸਾਰੇ ਸਾਫ਼ ਕਰ ਦਾਂਗੇ ਆਪਾਂ। ਲਓ ਜੀ ਇੱਕ ਇਹ ਉਹ ਵੀ ਧੋ ਦਾਂਗੇ ਯਾਰ, ਉਹ ਕੱਲ੍ਹ ਧੋ ਦਾਂਗੇ। ਤੇ ਇੱਕ ਆਹ, ਤੇ ਮਤਲਬ ਆਹ ਵੀ ਧੋਣ ਵਾਲੀ ਹੈ, ਥੜਲੇ ਦਾ ਯਾਰ ਇਹ। ਨਹੀਂ ਬਈ ਇਹ ਧੋ ਕੇ ਰੱਖਿਆ ਸੀਗਾ ਜਮਾਂ ਸਾਫ਼ ਬਿਲਕੁਲ। ਇਹ ਆਪਾਂ ਰੱਖ ਦਿੰਦੇ ਆਂ ਜੀ, ਵਿਛਾਵਾਂਗੇ ਜੇ ਲੇਟ, ਜੇ ਕਬੂਤਰ ਕਾਤਰ ਬਾਹਰ ਕੱਢੇ ਔਰ ਵਿਛਾ ਕੇ, ਹੁਣ ਤਾਂ ਲੋੜ ਹੀ ਨਹੀਂ। ਆਹ ਧੋਣ ਵਾਲਾ ਕਿਉਂਕਿ ਇੱਥੇ ਆਪਾਂ ਦਵਾਈ ਲਾਈ ਸੀ ਮਲੱਪਾਂ ਵਾਲੀ ਕਬੂਤਰਾਂ ਨੂੰ, ਇਹ ਵੀ ਧੋ ਦਿੰਨੇ ਆਪਾਂ। ਚੱਕੋ ਜੀ, 2 ਮੈਟ ਹੋ ਗਏ ਧੋਣ ਵਾਲੇ ਜੀ। ਚਲੋ ਪਹਿਲਾਂ ਆਹ ਧੋ ਕੇ ਲਿਆਉਣੇ ਯਾਰ, ਫਿਰ ਕਬੂਤਰਾਂ ਨੂੰ ਦਾਣਾ ਪਾਣੀ ਪਾਉਣੇ ਆ। ਦਾਣਾ ਪਾਣੀ ਇੱਧਰ ਤਾਂ ਮੈਨੂੰ ਪਿਆ ਹੀ ਆ, ਪਿਆ ਹੀ ਆ ਜੀ, ਤੜਕੇ ਪਾਇਆ ਸੀ ਥੋੜਾ ਥੋੜਾ, ਇੱਧਰ ਹੈ ਨਹੀਂਗਾ। ਉਹ ਦਾਣਾ ਪਾਣੀ ਪਾ ਦੇਣੇ ਕਬੂਤਰਾਂ ਨੂੰ, ਤੇ ਇੱਕ ਅੱਧੇ ਦਿਨ ਤੱਕ ਆਪਾਂ ਕਬੂਤਰ ਵੀ ਆ ਪੱਟਣੇ ਆ ਯਾਰ। ਆ ਜਿਹੜੇ ਕਬੂਤਰ ਝਾੜ ਝੂੜ ਪਏ ਨਾ, ਸਾਰੇ ਖਿੱਚ ਦੇਣੇ ਇਹ, ਮਤਲਬ ਸਾਰੇ ਖਿੱਚ ਹੀ ਦੇਣੇ ਆਪਾਂ ਯਾਰ, ਕੋਈ ਕਬੂਤਰ ਨਹੀਂ ਛੱਡਣਾਗਾ। ਜਿਹੜੇ ਪੱਟਣ ਵਾਲੇ ਆ ਬਸ, ਜਿਹੜੇ ਹੁਣ ਪੱਟਣ ਲੱਗ ਪਏ ਅਸੀਂ ਤੇ ਸਾਰੇ ਖਿੱਚ ਦੇਣੇ ਜਿੰਨੇ ਵੀ ਰਹਿ ਗਏ ਆ, ਤੇ ਬਾਅਦ ਚ ਨਹੀਂ ਪੱਟਣਾ ਕਿਉਂਕਿ ਐਂਡ ਹੀ ਹੁਣ ਤਾਂ ਨਾ, ਹੁਣ ਕਿਉਂਕਿ ਹੁਣ ਪੱਟੇ ਤੇ ਗਰਮੀ ਸਰ ਹੋ ਜਾਣਗੇ, ਜੇ ਲੇਟ ਪੱਟੇ ਤੇ ਲੇਟ ਹੋਣਗੇ ਸਾਰੇ ਯਾਰ, ਉਹ ਸਰ ਨਹੀਂ ਹੋਣਗੇ ਕਬੂਤਰ। ਤੇ ਬਾਕੀ ਦੂਸਰਾ ਵਾਸਤੇ ਆਪਣੇ ਕੋਲ ਬੱਚੇ ਨਿਕਲੇ ਆਉਂਦੇ ਆ, 4 ਨਿਕਲੇ ਆ।
ਚਲੋ ਯਾਰ, ਧੋ ਲਿਆ ਕੇ ਪਹਿਲਾਂ, ਬਾਅਦ ਚ ਕਰਦੇ ਆਂ ਕੰਟੀਨਿਊ ਗਾ। ਮਿੱਤਰੋ, ਲੈ ਆਂਦਾ ਪਾਣੀ ਆਪਾਂ ਤਾਂ, ਤੇ ਕਬੂਤਰਾਂ ਨੂੰ ਸਾਰੇ ਕੁੰਡੇ ਧੋ ਕੇ ਪਾਣੀ ਪਾ ਦਿੰਨੇ ਆ ਤੇ ਨਾਲ ਦਾਣੇ ਪਾ ਦਿੰਨੇ ਆ। ਤੇ ਜਿਹੜੇ ਮੈਟ ਸੀਗੇ, ਉਹ ਮੈਟ ਆ, ਉਹ ਪਾਣੀ ਪਾ ਜਾਂਦਾ ਮਿੱਤਰੋ ਮੈਟਾਂ ਤੇ, ਉਹ ਪਈ ਤੇ ਆਹ ਪਈ, ਤੇ ਉਹਦੇ ਨੂੰ ਗਿੱਲੇ ਹੋ ਜਾਣਗੇ ਤੇ ਪਾਣੀ ਪਾ ਆਂਦਾ ਗਾ, ਗਿੱਲੇ ਹੋ ਕੇ ਬਿੱਠਾਂ ਬੁੱਠਾਂ ਵਧੀਆ ਲਹਿ ਜਾਣਗੀਆਂ। ਤੇ ਉਹਨਾਂ ਆਪਾਂ ਦਾਣਾ ਪਾਣੀ ਪਾ ਦਿੰਨੇ ਆ ਕਬੂਤਰਾਂ ਨੂੰ। ਦਾਣਾ ਪਾਣੀ ਪਾ ਕੇ ਨਾਲੇ ਮੈਟ ਧੋ ਦਈਏ ਤੇ ਨਾਲੇ ਪਸ਼ੂਆਂ ਵਾਲੀ ਖੇਲ ਜਿਹੀ ਧੋਣ ਵਾਲੀ ਆ, ਉਹ ਧੋਵਾਂਗੇ। ਕੇਰਾਂ ਦਾਣਾ ਪਾਣੀ ਪਾ ਦਈਏ ਸਾਰੇ ਕਬੂਤਰਾਂ ਨੂੰ ਆਪਾਂ ਨੂੰ। ਮਿੱਤਰੋ, ਪਾ ਤਾ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ, ਚੁਗੀ ਜਾਂਦੇ ਕਬੂਤਰ। ਤੇ ਹੁਣ ਹੋਈਏ ਮੈਟਾਂ ਦੁਆਲੇ ਆਪਾਂ। ਉਹ ਪਏ ਮੈਟ, ਚਲੋ ਚੱਲਦੇ ਆ ਉੱਥੇ। ਲਓ ਜੀ, ਇੱਕ ਤਾਂ ਮੈਟ ਧੋਣੇ ਆਪਾਂ ਹਾਲੇ, ਬਸ ਧੋ ਦਿੰਨੇ ਆ, ਗਿੱਲੇ ਹੀ ਆ। ਪਹਿਲਾਂ ਪਾਣੀ ਪਾ ਲਈਏ ਸੀ ਇਹਨਾਂ ਤੇ, ਤੇ ਨਾਲੇ ਆਪਾਂ ਖੇਲ ਜਿਹੀ ਧੋਣੀ ਆ ਪਸ਼ੂਆਂ ਵਾਲੀ ਆ ਹਾਲੀ। ਧੋ ਕੇ ਮਿੱਤਰੋ ਮੈਟ ਮੂਟ ਤੇ ਫਿਰ ਨਹਾ ਕੇ ਤੇ ਫੇਰ ਗਾਂਹ ਕੰਟੀਨਿਊ ਕਰਦੇ ਆ। ਕਿਉਂਕਿ ਖੇਲ ਧੋਣ ਲੱਗਾ ਮੈਂ ਜਾਣਾ ਲਿੱਬੜ, ਤੇ ਆ ਵੀ ਧੋ ਕੇ ਰੱਖ ਕੇ ਵਿਹਲੇ ਹੋ ਕੇ ਫੇਰ ਗਾਂਹ ਆਥਣੇ ਕਰਾਂਗੇ ਕੰਟੀਨਿਊ। 4 ਕੁ ਵਜੇ ਆ ਤੇ 5:30 ਵਜੇ ਤੱਕ ਇਹ ਕਰਦੇ ਕੰਟੀਨਿਊ। ਧੋ ਲਿਆਂਦਾ ਜੀ ਮੈਟ। ਆਹ ਤਾਂ ਹੈਗਾ ਉਹ ਡਰੋਲੀ ਆ ਤੇ ਆਹ ਵਾਲਾ ਮੈਟ ਹੈਗਾ ਇਸੇ ਪਿੰਜਰੇ ਦਾ ਹੀ। ਇਹ ਕੱਲ੍ਹ ਨੂੰ ਵਿਛਾ ਦਾਂਗੇ, ਨਾਲ ਸੁੱਕ ਸੱਕ ਜਾਣਗੇ, ਨਾਲੇ ਖੰਭ ਚੁੱਕ ਦਾਂਗੇ ਕੱਲ੍ਹ ਨੂੰ ਵਿੱਚੋਂ ਜਿਹੜੇ ਮਾੜੇ ਮੋਟੇ ਜਿਹੇ ਲੱਗੇ ਆ। ਬਾਕੀ ਆਹ ਜਾਲ ਵੀ ਧੋ ਦਾਂਗੇ। ਇਹ ਤੇ ਯਾਰ ਲਾਹ ਹੀ ਦੇਣਾ ਆਪਾਂ ਜਾਲ ਆਹ ਵਾਲਾ। ਆਹ ਲਾਹ ਕੇ ਤੇ ਇਹਨੂੰ ਮੰਜੀ ਪਾ ਕੇ ਤਾਂ ਹੀ ਟੰਗਿਆ ਕਰਾਂਗੇ ਯਾਰ, ਇਹ ਚ ਕਬੂਤਰ ਪਾਇਆ ਕਰਾਂਗੇ। ਧੋ ਧਾ ਕੇ ਐਨ ਪੂਰਾ ਕੱਪੜਾ ਕੁੱਪੜਾ ਊਂ ਤਾਂ ਨਵਾਂ ਹੀ ਪਿਆ, ਤੇ ਬਾਕੀ ਵੇਖਾਂਗੇ ਜੇ ਕੱਪੜਾ ਵੀ ਲਾ ਦਾਂਗੇ ਇਹ ਚ ਨਵਾਂ। ਨਵਾਂ ਕੱਪੜਾ ਲਾ ਕੇ ਆਹ ਉੱਥੇ ਪੋਲ ਗੱਡ ਰਹੇ ਨਾ, ਇੱਕ ਪੋਲ ਹੋਰ ਲਾਵਾਂਗੇ ਪਰਲੇ ਪਾਸੇ ਆਪਾਂ। ਇੱਕ ਉੱਧਰ ਛਤਰੀ, ਇੱਕ ਇੱਧਰ, ਦੋ, ਤਿੰਨ, ਚਾਰ, ਪੰਜ ਤੇ ਇੱਕ ਛਤਰੀ ਇੱਥੇ ਲਾਇਆ ਕਰਾਂਗੇ, ਛੇ। ਛੇ ਛਤਰੀਆਂ ਲਾਇਆ ਕਰਾਂਗੇ ਆਪਾਂ। ਤੇ ਬਾਕੀ ਸੱਤਵਾਂ ਉਹ ਜਾਲ ਆ, ਉਹ ਚ ਕਬੂਤਰ ਕੱਤਰ ਪਾ ਲਿਆ ਕਰਾਂਗੇ। ਨਹੀਂ ਜਾਲ ਜਿਹਾ ਲਾਹ ਕੇ ਇੱਥੇ ਲਹਿ ਹੀ ਜਾਂਦਾ ਤੇ ਜਾਲ ਲਾਹ ਕੇ ਇਹ ਚ ਵੀ ਵੰਝੀ ਫਸਾ ਲਿਆ ਕਰਾਂਗੇ। ਚਲੋ ਕੋਈ ਨਹੀਂ, ਮੌਕੇ ਤੇ ਵੇਖਾਂਗੇ ਨਾ ਕੀ ਬਣਦਾ। ਪਹਿਲਾਂ ਰਾਇ ਸਲਾਹ ਨਹੀਂ ਕਰੀ ਦੀ ਹੁੰਦੀ। ਕਬੂਤਰਾਂ ਦੇ ਯਾਰ ਵਾਹਵਾ ਖੰਭ ਆ ਗਏ ਕਬੂਤਰਾਂ ਨਾ, ਤਾਂ ਚੜ੍ਹ ਕੇ ਬਹਿਣ ਲੱਗ ਪਈਆਂ ਡੰਡਿਆਂ ਦੇ। ਆਹ ਥੱਲੇ ਥੋੜ੍ਹੀਆਂ ਰਹਿ ਗਈਆਂ, ਬਾਕੀ ਇਹ ਤਾਂ ਬਹਿਣ ਲੱਗ ਗਈਆਂ ਚੜ੍ਹ ਕੇ। ਇਹ ਤੁਹਾਨੂੰ ਵਿਖਾਉਣਾ, ਇੱਥੇ ਬੈਠੀ ਆ, ਬੈਠੀ ਇੱਕ ਲੈ। ਇਹਦੇ ਵੀ ਬਰੋਬਰ ਹੀ ਖੰਭ ਪੱਟੇ ਸੀਗੇ, ਇੰਨੇ ਇੰਨੇ ਆ ਗਏ ਆ।
ਪੂਰੇ ਵਧੀਆ ਖੰਭ ਆਏ ਆ, ਕਾਣਾ ਕੂਣਾ ਕੋਈ ਨਹੀਂ ਹੋਇਆ ਖੰਭ। ਲੈ ਉੱਡ ਕੇ ਹੋ ਗਈ। ਬਾਕੀ ਥੜਲੀਆਂ ਦੀ ਵੀ ਆ ਗਿਆ, ਇਹ ਕੋਸ਼ਿਸ਼ ਹੀ ਨਹੀਂ ਕਰਦੀਆਂ ਉੱਡਣ ਦੀ, ਜੇ ਉੱਡ ਕੇ ਬਹਿ ਗਏ ਜਾਂ ਇਹਨਾਂ ਨੂੰ ਥੱਲੇ ਰਹਿਣ ਦੀ ਆਦਤ ਪੈ ਗਈ ਹੈ ਨਾ। ਚਲੋ ਕੋਈ ਨਹੀਂ, ਆਪ ਹੀ ਬਹਿ ਜਾਣਗੀਆਂ। ਕਬੂਤਰ ਆਪਾਂ ਕੱਲ੍ਹ ਨੂੰ ਜਾਂ ਪਰਸੋਂ ਇਹਨਾਂ 'ਚ ਪੱਟਣੇ ਆ ਯਾਰ ਵਾਹਵਾ, ਜਿਵੇਂ ਪਿਛਲੇ ਸਾਲ ਦੀਆਂ ਕਬੂਤਰੀਆਂ ਹੋਈਆਂ। ਇੱਕ ਆਹ ਬੈਠੀ ਆ, ਲਾਲ ਘੰਡ ਵਾਲੀ ਨਾਲ ਹੀ ਬੈਠੀ ਆ। ਬਾਕੀ ਉਹ ਰੱਤੇ ਦੇ ਦੋ ਦੋ ਰਹਿੰਦੇ ਸੀਗੇ, ਦੋ ਛੱਡਤੇ ਸੀ ਆਪਾਂ ਇਹਦੇ। ਹਟ ਜਾ, ਇੱਧਰ ਨੂੰ ਕਰਕੇ ਵਿਖਾਉਣਾ ਮੈਂ। ਆਹ ਰੱਤੇ ਦੇ ਦੋ ਦੋ ਖੰਭ ਰਹਿ ਗਏ ਸੀਗੇ, ਇੱਕ ਇੱਕ ਹੀ ਰਹਿ ਗਿਆ ਮਿੱਤਰੋ, ਇੱਕ ਇੱਕ ਤਾਂ ਆਪ ਹੀ ਝਾੜ ਗਿਆ ਇਹ। ਇੱਧਰ ਵੀ ਇੱਕ ਇੱਕ ਹੀ ਰਹਿ ਗਿਆ ਆਹ ਵਾਲਾ ਤਿੱਖਾ ਜਿਹਾ ਖੰਭ ਆਹ ਵਾਲਾ। ਤੇ ਇਹ ਵੀ ਆਪਾਂ ਕੱਲ੍ਹ ਨੂੰ ਖਿੱਚ ਦਾਂਗੇ, ਪੱਟ ਦਾਂਗੇ। ਬਾਕੀ ਤਾਂ ਸਾਫ਼ ਹੋ ਗਿਆ ਆਪ ਹੀ ਇਹ। ਹੋਰ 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 ਆ ਵੀ ਕਬੂਤਰੀ ਪੱਟਣ ਵਾਲੀ ਆ, ਝਾੜ ਪੈ ਗਈਆਂ ਯਾਰ ਇਹ। ਆਵੇ ਪੱਟਾਂਗੇ ਇਹਨਾਂ ਨੂੰ ਵੀ। ਆ ਵੀ ਕਬੂਤਰੀ ਪੱਟਣ ਵਾਲੀ ਸਾਰਿਆਂ ਨਾਲੋਂ ਗਾਂਹ ਬੈਠੀ ਜਿਹੜੀ ਮੈਨੂੰ ਲੱਗਦਾ, ਹਾਂ ਘੰਡ ਵਾਲੀ ਆ ਇਹ। ਉਹਦੇ ਨਾਲ ਆਪਾਂ ਵੀ ਮਸਾਂ ਕੱਢਾਂਗੇ ਕਬੂਤਰ, ਪਰਲੇ ਪੱਟਣ ਵਾਲੇ ਆ ਕੁਝ ਆਪਾਂ ਪਹਿਲਾਂ ਹੀ ਕੱਢ ਰਹੇ ਆ ਬਿਨਾਂ ਪੱਟਣ ਤੋਂ ਪਰਲੇ ਕਬੂਤਰ ਵੀ। ਉਧਰ ਵੀ ਕਰਾ ਦਈਏ ਚੈੱਕ ਤੁਹਾਨੂੰ। ਵਿੱਚੋਂ ਆਹ ਤਾਂ ਹੁਣ ਹੀ ਸਾਫ਼ ਹੋਇਆ ਕਬੂਤਰ, ਐਤਕੀ ਸਾਲ ਦਾ ਹੀ ਆ। ਜਮਾਂਦਰੂ ਕਾਲੀ ਪੂਛ ਜੀ, ਦੁਨੀਆ ਫੈਨ ਆ। ਬਾਕੀ ਜਮਾਂ ਚਿੱਟਾ, ਦੋ ਕੰਤਾਂ ਕਾਲੀਆਂ, ਇਧਰ ਵੀ ਦੋ ਖੰਭ ਹੀ ਕਾਲੇ ਆ, ਕਾਲੀਆਂ ਪੂਛਾਂ ਵਾਲੇ, ਖੱਟੀਆਂ ਅੱਖਾਂ ਦਾ ਕਬੂਤਰ ਆ। ਬੱਚੇ ਬੈਠੇ ਜੀ ਪੂਰੇ। ਆਹ ਵੀ ਕਬੂਤਰ ਪੱਟਣ ਵਾਲਾ। ਦਾਣੇ ਅੱਜ ਖਾਧੇ ਨਹੀਂ ਇਹਨਾਂ ਨੇ, ਘੱਟ ਖਾਧੇ ਆ, ਜਾਂ ਮੇਰੇ ਤੋਂ ਪੈ ਹੀ ਵੱਧ ਗਏ ਹੋਣੇ ਆ। ਚਲੋ ਕੋਈ ਨਹੀਂ, ਤੁਹਾਨੂੰ ਬੱਚੇ ਵੀ ਦਿਖਾ ਦਈਏ ਕਿੱਡੇ ਕਿੱਡੇ ਹੋ ਗਏ ਆ। 4-5 ਦਿਨ ਹੋ ਗਏ ਬੱਚੇ ਵਿਖਾਏ ਨਹੀਂ ਤੁਹਾਨੂੰ। ਇੱਕ ਤਾਂ ਐਡਾ ਹੋ ਗਿਆ ਤੇ ਇੱਕ ਆ ਐਡਾ ਹੋ ਗਿਆ।
ਅੱਖਾਂ ਦਾ ਬਾਅਦ ਚ ਪਤਾ ਲੱਗਣਗਾ। ਠੱਲਾਂ ਪਾਉਣੀਆਂ ਸੱਚ ਯਾਰ, ਠੱਲਾਂ ਹੀ ਪਾਉਣੇ ਆਪਾਂ ਕੱਲ੍ਹ ਨੂੰ ਇਹਨਾਂ ਬੱਚਿਆਂ ਦੇ, ਚਾਰਾਂ ਦੇ। ਦੋ ਆ ਬੈਠੇ, ਠੱਲਾਂ ਰਹਿ ਗਈਆਂ ਇਹਨਾਂ ਦੇ ਪਾਉਣਾ ਆਗਾ। ਕਾਪੀ ਤੇ ਕਰਦੇ ਨੋਟ ਠੱਲਾਂ ਪਾ ਕੇ। ਬਾਕੀ ਓਕੇ ਰਿਪੋਰਟਾਂ। ਇਹਨਾਂ 'ਚ ਵੀ ਯਾਰ ਲਾਲ ਕਾਂ ਦਾ ਹੁਣ ਤਾਂ ਸ਼ਾਇਦ ਹੀ ਛੱਡ ਗਏ, ਤੇ ਛੱਡਾਂ ਤਾਂ ਕੱਲ੍ਹ ਨੂੰ ਛੱਡ ਦਾਂਗੇ, ਨਹੀਂ ਬਸ ਬੰਦ ਹੀ ਇਹ ਵੀ। ਆ ਬੈਠਾ ਹਰਾ ਘੰਡ ਤੇ ਲਾਲ ਟੂਸਾ, ਇਹ ਵੀ ਲੱਗ ਗਿਆ। ਇੱਕ ਇਹ ਬੰਦ ਕਰ ਦੇਣਾ ਆਪਾਂ ਤੇ ਇੱਕ ਉਹ ਲਾਲ ਘੰਡ ਵਾਲਾ, ਇੱਕ ਦੋ ਡਾਂਗਾਂ ਕਰਾ ਲਾਂਗੇ। ਦੋ ਕੇਰਾਂ ਤਾਂ ਦੋ ਹੀ, ਇੱਕ ਉਹ ਲਾਲ ਪੂਛ ਵਾਲਾ ਉਹ ਬੈਠਾ, ਤਿੰਨ, ਤੇ ਇੱਕ ਆ ਬੈਠਾ ਖੱਟੀਆਂ ਅੱਖਾਂ ਵਾਲਾ ਲਾਲ ਕਾਂਤ ਵਾਲਾ, ਚਾਰ। ਕੇਰਾਂ ਤੋਂ ਬਸ ਚਾਰ ਇਹ ਪੱਟ ਹੀ ਦੇਣੇ ਆ, ਬੰਦ ਹੀ ਕਰਨੇ ਆ। ਇਹਦੇ ਕਿੰਨੇ ਕਿੰਨੇ ਰਹਿ ਗਏ? ਤਿੰਨ ਤਿੰਨ ਰਹਿ ਗਏ ਜੀ ਇਹਦੇ। ਬਾਈ ਤਾਂ ਹੁਣ ਨਹੀਂ ਛੱਡਦੇ, ਸ਼ਾਇਦ ਹੀ ਛੱਡ ਗਏ। ਖਿੱਚਦੇ ਨੇ ਵੀ ਨਾਲ ਹੀ ਜਿਹੜੇ ਹੁਣ ਕਬੂਤਰ ਖਿੱਚਣ ਲੱਗੇ। ਛੱਡ ਦਿੱਤੀਆਂ ਜੀ ਲਾਈਟਾਂ ਤੇ ਕਬੂਤਰ ਨਾਲ ਦੇ ਨੇ ਠੱਪੇ ਮਾਰਨ ਲੱਗ ਪਏ। ਵੇਖ ਲਓ, ਆਹ ਵੇਖ ਲਓ, ਸੁੱਤੇ ਪਏ ਆਰਾਮ ਨਾਲ, ਪਰਲੇ ਗਿੱਧਾ ਪਾਉਣ ਲੱਗ ਪਏ। ਹਾਏ ਹਾਏ, ਝੁੱਟ ਗਏ। ਮਾਰਦੀ ਆ ਪੱਲੇ ਵੀ। ਹੁਣ ਨਾ ਮਾਰ, ਹੁਣ ਗਰਮੀ 'ਚ ਮਾਰੀਂ ਤੂੰ। ਇਹ ਫਿਰ ਤੈਨੂੰ ਬਹਾਇਆ ਕਰਾਂਗੇ, ਤੂੰ ਬੈਠਿਆ ਨਾ ਕਰੀਂ। ਹਟ ਪਿੱਛੇ, ਕਿ ਮੈਂ ਕਿਹੜਾ ਘੱਟ ਆ ਕਿਸੇ ਤੋਂ। ਦੂਜੀ ਕਹਿੰਦੀ ਤੇ। ਬਾਕੀ ਤਾਂ ਸੁੱਤੀਆਂ ਹੀ ਪਈਆਂ। ਚੱਕ ਕੇ ਮੈਂ ਵੀ ਆ ਗਈ ਥੱਲੇ ਤੁਹਾਡੇ ਕੋਲੇ। ਚੱਕ। ਵੇਖੋ ਉੜਦੇ। ਕਹਿੰਦੀ ਆਹ ਨੀਲੀ ਵੀ ਕਹਿੰਦੀ ਆਉਣ ਦੇ ਗਰਮੀ, ਮੈਂ ਕੱਢੂੰ ਵੱਟ। ਆਹ ਵੇਖੋ। ਕਹਿੰਦੀ ਬਾ ਆ ਗਏ ਖੰਭ, ਕੱਢੋ ਮੈਨੂੰ। ਆਹ ਕਹਿੰਦੀ ਹਟ ਮੈਂ ਉੱਡਣਾ। ਇਹ ਤੈਨੂੰ ਨਹੀਂ ਉਡਾਉਣਾ, ਤੂੰ ਵੱਡੀ ਆ। ਹੋਰ ਕਿਹੜਾ ਮਾਰਦਾ ਪੱਲੇ? ਚੱਕ ਬਈ। ਨੀਲੀ ਕਹਿੰਦੀ ਹਟ ਜਾ ਪਿੱਛੇ।
ਬਾਈ ਇੱਧਰ ਵੀ ਬੱਚੇ ਬੈਠੇ ਆ, ਸੁੱਤੇ ਹੀ ਪਏ ਸਾਲੇ। ਬਾਕੀ ਉੱਪਰ ਰਿਪੋਰਟਾਂ ਲਾਈਟਾਂ ਲੂਟਾਂ ਛੱਡ ਦਿੱਤੀਆਂ ਆਪਾਂ। ਕੱਲ੍ਹ ਨੂੰ ਵਧੀਆ ਦਿਨ ਕਰੜਾ ਜਿਹਾ ਲਾ ਦੇ ਰੱਬ, ਤੇ ਕੱਲ੍ਹ ਨੂੰ ਛੱਡਾਂਗੇ ਬੱਚੇ ਸ਼ਾਮ ਦਾ। ਕੱਲ੍ਹ ਨੂੰ ਬਾਹਰ ਅੱਧੇ ਦਾ ਲਾਸਟ ਉਡਾਈ ਆ ਕੱਲ੍ਹ ਦੀ। ਬਹਾ ਕੇ ਉਡਾਈ ਤਾਂ ਕਿਹੜੇ ਉੱਡਣਾ ਜਿਹੜਾ ਇਹਨਾਂ ਨੇ ਝਾੜ ਪਏ ਵੇ ਆ, ਤਿੰਨ ਤਿੰਨ ਤਾਂ ਰਹਿ ਗਏ ਆ। ਤੁਸੀਂ ਆਪ ਸਿਆਣੇ ਆ ਨਾ, ਕਿੰਨਾ ਕੁ ਉੱਡਣਗੇ ਇਹ। ਬਸ ਸ਼ਰੀ ਤੇ ਬਹਾ ਦਾਂਗੇ ਨਾ। ਬਸ ਕੱਲ੍ਹ ਨੂੰ ਲਾਸਟ ਵਾਲੀ ਪਰਸੋਂ ਖਿੱਚ ਪੱਟ ਪਟਾਈ ਕਰ ਦਾਂਗੇ ਇਹਨਾਂ ਦੀ ਆਪਾਂ। ਤੇ ਚਲੋ ਮਿੱਤਰੋ, ਕਰ ਦਈਏ ਵਲੌਗ the and. ਤੇ ਵਲੌਗ ਕਿਵੇਂ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਸਾਰੇ ਵੀਰਾਂ ਦਾ ਧੰਨਵਾਦ ਵਲੌਗ ਵੇਖਣ ਲਈ। ਜਿਨ੍ਹਾਂ ਵੀਰਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਡੋਡ ਗਰੁੱਪ। ਜਿਹੜੇ ਵੀਰ ਨਵੇਂ ਆਏ ਆ ਚੈਨਲ ਤੇ, ਜਿਹੜੇ ਨਵੇਂ ਵਾਰੀ ਵੇਂਹਦੇ ਆ ਨਾ, ਨਵੀਆਂ ਵੀਡੀਓ ਵੇਂਹਦੇ ਆ, ਤੇ ਉਹਨਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਜ਼ਰੂਰ ਸਬਸਕ੍ਰਾਈਬ ਕਰ ਲਓ, ਤੇ ਤਾਂ ਕਿ ਜਿਹੜੀਆਂ ਰੋਜ਼ ਪਾਉਣਾ ਵੀਡੀਓ ਤੁਹਾਡੇ ਤੱਕ ਆ ਸਕਣ ਛੇਤੀ ਤੋਂ ਛੇਤੀ। ਬਾਕੀ ਧੰਨਵਾਦ ਸਾਰੇ ਵੀਰਾਂ ਵਲੌਗ ਵੇਖਣ ਲਈ, ਲਵ you ਸਾਰਿਆਂ ਨੂੰ।